ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Harjinder Singh Dhami ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਹੈ। ਧਾਮੀ ਨੇ Punjab ਦੇ ਸੀਐਮ ਭਗਵੰਤ ਮਾਨ ਨੂੰ assam ਦੀ dibrugarh ਜੇਲ੍ਹ 'ਚ ਨਜ਼ਰਬੰਦ ਸਿੱਖ ਨੌਜਵਾਨਾਂ ਦੇ ਮਨੁੱਖੀ ਅਧਿਕਾਰਾਂ ਤੇ ਨਿੱਜਤਾ ਦੇ ਸਰੋਕਾਰ ਯਕੀਨੀ ਬਣਾਉਣ ਲਈ ਕਿਹਾ ਹੈ। ਇਸ ਤੋਂ ਇਲਾਵਾ ਉਹਨਾਂ ਨੂੰ Punjab ਦੀ ਜੇਲ੍ਹ ਵਿੱਚ ਤਬਦੀਲ ਕਰਨ ਲਈ ਵੀ ਆਖਿਆ ਹੈ। ਨੌਜਵਾਨਾਂ ਦੇ ਪਰਿਵਾਰਾਂ ਵੱਲੋਂ ਪਿਛਲੇ ਚਾਰ ਦਿਨਾਂ ਤੋਂ Amritsar 'ਚ ਭੁੱਖ ਹੜਤਾਲ ਸ਼ੁਰੂ ਕੀਤੀ ਹੋਈ ਹੈ। ਇਹਨਾਂ ਪਰਿਵਾਰਾਂ ਦੀ ਸਿਹਤ ਵੀ ਵਿਗੜ ਰਹੀ ਹੈ। ਅਜਿਹੇ 'ਚ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਕਿਹਾ ਕਿ ਸਰਕਾਰ ਨੂੰ ਇਹ ਮਾਮਲਾ ਤੁਰੰਤ ਹੱਲ ਕਰਨਾ ਚਾਹੀਦਾ ਹੈ।
ਮੈਂ ਦੇਖੋ ਜਾ ਕੇ ਆਇਆ ਸੀ, ਕਿਉਂਕਿ ਗੁਰਮਤਿ ਦਾ ਇਹ ਕਨਸੈਪਟ ਨਹੀਂਗਾ। ਜਥੇਦਾਰ ਅਕਾਲ ਤਖਤ ਸਾਹਿਬ ਨੇ ਵੀ ਉਹਨਾਂ ਨੂੰ ਅਪੀਲ ਕੀਤੀ ਆ ਕਿ ਇਹ ਠੀਕ ਆ ਵੀ ਬੱਚਿਆਂ ਦਾ ਦੁੱਖ ਹੁੰਦਾ, ਉਹ ਉੱਥੇ ਹੜਤਾਲ ਕਰਕੇ, ਕਿਉਂਕਿ ਜੇਲ੍ਹ ਦੇ ਵਿੱਚ ਜਦੋਜਹਿਦ ਕਰਨੀ ਪੈਂਦੀ ਆ, ਹੜਤਾਲਾਂ ਕਈ ਵਾਰੀ ਰੱਖਣੀਆਂ ਪੈਂਦੀਆਂ। ਪਰ ਜਿਹੜਾ ਇੱਥੇ ਇਹਨਾਂ ਦੇ ਮਾਤਾ ਪਿਤਾ, ਹੋਰ ਬੀਬੀਆਂ ਵੀ ਆ ਜਿਨ੍ਹਾਂ ਨੇ ਉਹਨਾਂ ਦੇ ਬੱਚੇ ਉੱਥੇ ਆ, ਤੇ ਇਹਨਾਂ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ, ਅੱਜ ਵੀ ਤੁਹਾਡੇ ਜ਼ਰੀਏ ਤੇ ਮੈਂ ਮਿਲ ਕੇ ਵੀ ਫੇਰ ਕਰੂੰਗਾ ਵੀ ਇਹ ਇਹ ਤੋਂ ਜਿਹੜੀ ਭੁੱਖ ਹੜਤਾਲ ਰੱਖੀ ਆ ਇਹਨੂੰ ਵਾਪਸ ਲਓ, ਕਿਉਂਕਿ ਸੰਘਰਸ਼ ਕਰਨਾ ਹਾਲੇ ਲੰਬਾ। ਤੇ ਮੇਰਾ ਖਿਆਲ ਕੱਲ੍ਹ ਪਰਸੋਂ ਜਿਹੜੀ ਮੀਟਿੰਗ ਕਰਕੇ ਆਏ ਆ ਜੁਆਇੰਟ ਸੈਕਟਰੀ ਨਾਲ, ਉਹਨੇ ਤਾਂ ਸ਼ਾਇਦ ਜਵਾਬ ਹੀ ਦੇ ਦਿੱਤਾ। ਸੋ ਇਸ ਕਰਕੇ ਡੈਮੋਕ੍ਰੈਟਿਕ ਨੋਰਮ ਦੇ ਨਾਲ ਭੁੱਖ ਹੜਤਾਲ ਰੱਖਣਾ, ਆਪਣੇ ਸਰੀਰ ਨੂੰ ਕਸ਼ਟ ਦਿਓਗੇ, ਇਹ ਗੁਰਮਤਿ ਦਾ ਕੰਸੈਪਟ ਨਹੀਂ ਗਾ ਚਾਹੀਦਾ।